ਮੁਹੱਬਤੀ ਜ਼ਮੀਨ। ਸਵਾਲ: ਕਵੀ ਦੇ ਮੁੱਢਲੇ ਕਾਵਿ ਸਫ਼ਰ ਵਿੱਚ ਮਿਲਿਆ ਮਾਰਗਦਰਸ਼ਨ ਕਿਸੇ ਲਈ ਵਰਦਾਨ ਬਣ ਜਾਇਆ ਕਰਦਾ ਤੇ ਕਿਸੇ ਦੀ ਪ੍ਰਤਿਭਾ ਉਸ ਮਾਰਗਦਰਸ਼ਕ ਦੇ ਭਾਰ ਹੇਠ ਹੀ ਦੱਬੀ ਜਾਂਦੀ ਹੈ। ਤੁਹਾਡਾ ਇਸ ਬਾਰੇ ਕੀ ਅਨੁਭਵ ਹੈ? ਅੰਮ੍ਰਿਤ ਬੋਲੀ, ਜੀ, ਮਾਰਗਦਰਸ਼ਨ ਦਾ ਸਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਰੋਲ ਹੁੰਦਾ ਹੈ। ਹਰ ਵਿਅਕਤੀ ਆਪਣੇ ਖੇਤਰ ਦੇ ਅਨੁਭਵੀ ਵਿਅਕਤੀਆਂ ਤੋਂ ਕਿਸੇ ਨਾ ਕਿਸੇ ਰੂਪ ਵਿੱਚ ਮਾਰਗਦਰਸ਼ਨ ਪ੍ਰਾਪਤ ਕਰਦਾ ਹੈ। ਕਈ ਵਾਰ ਇਹ ਸੰਗਤ ਸੋਹਬਤ ਦੇ ਅਸਰ ਕਾਰਨ ਸਹਿਜ ਸੁਭਾਅ ਹੀ ਪ੍ਰਾਪਤ ਹੋ ਜਾਂਦਾ ਹੈ ਤੇ ਕਈ ਵਾਰ ਉਚੇਚ ਕਰਕੇ ਕਿਸੇ ਉਸਤਾਦ ਦੀ ਸ਼ਰਨ ਵਿੱਚ ਜਾਣਾ ਪੈਂਦਾ ਹੈ। ਇਹ ਆਪਣੀਆਂ ਆਪਣੀਆਂ ਸਥਿਤੀਆਂ ਤੇ ਨਿਰਭਰ ਕਰਦਾ ਹੈ। ਉਂਝ ਕਾਵਿ ਕਲਾ ਸੰਬੰਧੀ ਗਿਆਨ ਤਾਂ ਕਿਤਾਬਾਂ ਦੇ ਰੂਪ ਵਿੱਚ ਵੀ ਸਾਡੇ ਕੋਲ ਮੌਜੂਦ ਹੈ, ਪਰ ਜੇਕਰ ਕਿਸੇ ਉੱਭਰਦੀ ਹੋਈ ਪ੍ਰਤਿਭਾ ਨੂੰ ਸਥਾਪਿਤ ਸਾਹਿਤਕਾਰਾਂ ਵੱਲੋਂ ਪ੍ਰੇਰਨਾ ਤੇ ਯੋਗ ਅਗਵਾਈ ਮਿਲੇ ਤਾਂ ਉਸ ਦੇ ਆਤਮ ਵਿਸ਼ਵਾਸ ਅਤੇ ਉਤਸ਼ਾਹ ਨੂੰ ਵਧਾ ਦਿੰਦਾ ਹੈ। ਪਰ ਇਹ ਬਹੁਤ ਜ਼ਰੂਰੀ ਹੈ ਕਿ ਤੁਹਾਡੇ ਮੁੱਢਲੇ ਸਮੇਂ ਵਿੱਚ ਮਾਰਗਦਰਸ਼ਨ ਕਰਨ ਵਾਲੇ ਲੋਕ ਖੁਦ ਜਗਦੇ ਹੋਏ ਮਨਾਂ ਵਾਲੇ ਅਤੇ ਰੌਸ਼ਨ ਦਿਮਾਗਾਂ ਵਾਲੇ ਹੋਣ। ਉਹ ਸਿਰਫ ਨਾਵਾਂ, ਵਾਦਾਂ, ਸਿਧਾਂਤਾਂ, ਪ੍ਰਣਾਲੀਆਂ ਅਤੇ ਨਿਯਮਾਂ ਦੇ ਜ਼ਖੀਰੇ ਨਾ ਹੋਣ। ਸ਼ੁਰੂ-ਸ਼ੁਰੂ ਦਾ ਮੇਰਾ ਅਨੁਭਵ ਹੈ ਕਿ ਇੱਕ ਗਜ਼ਲਕਾਰਾਂ ਦੀ ਸਭਾ ਵਿੱਚ ਮੈਂ ਜਦੋਂ ਗਜ਼ਲ ਪੜ੍ਹਦੀ ਤਾਂ ਸਥਾਪਿਤ ਗਜ਼ਲਕਾਰ ਮੇਰੇ ਕਈ ਸ਼ੇਰਾਂ ਤੇ ਗਜ਼ਲ ਦੇ ਨੇਮਾਂ ਨੂੰ ਉਲੰਘਣ ਦਾ ਦੋਸ਼ ਲਾਉਂਦੇ। ਮਿਸਾਲ ਦੇ ਤੌਰ ਤੇ ਉਹ ਕਹਿੰਦੇ ਕਿ ਗਜ਼ਲ ਦੇ ਸ਼ੇਰ ਤੋਂ ਇਹ ਨਹੀਂ ਪਤਾ ਲੱਗਣਾ ਚਾਹੀਦਾ ਕਿ ਇਸ ਨੂੰ ਲਿਖਣ ਵਾਲਾ ਪੁਰਸ਼ ਹੈ ਜਾਂ ਔਰਤ। ਪਰ ਉਹਨਾਂ ਦਾ ਇਹ ਮਾਰਗਦਰਸ਼ਨ ਮੈਨੂੰ ਆਪਣੇ ਅਹਿਸਾਸਾਂ ਦੇ ਰਾਹ ਵਿੱਚ, ਆਪਣੇ ਖਿਆਲਾਂ ਦੇ ਰਾਹ ਵਿੱਚ ਪੱਥਰ ਦੀ ਦੀਵਾਰ ਵਾਂਗ ਲੱਗਦਾ। ਬਹੁਤ ਗੈਰ ਕੁਦਰਤੀ ਤੇ ਭਾਵਹੀਨ ਗੱਲ ਲੱਗਦੀ। ਸੋ ਉਸ ਮਾਰਗਦਰਸ਼ਨ ਨੂੰ ਮੈਂ ਪ੍ਰਵਾਨ ਹੀ ਨਹੀਂ ਕਰ ਸਕੀ। ਜੇਕਰ ਪ੍ਰਵਾਨ ਕਰ ਲੈਂਦੀ ਤਾਂ ਮੈਂ ਗਜ਼ਲ ਵਿੱਚ ਆਪਣੇ ਨਾਰੀ ਮਨ ਦਾ ਇਜ਼ਹਾਰ ਨਾ ਕਰ ਸਕਦੀ ਤੇ ਮੇਰੀ ਸ਼ਾਇਰੀ ਵੀ ਬਨਾਵਟੀ ਤੇ ਅਧੂਰੀ ਰਹਿ ਜਾਂਦੀ। ਸੋ ਜਿਹੜਾ ਮਾਰਗਦਰਸ਼ਨ ਪ੍ਰਤਿਭਾ ਦੇ ਵਿਕਾਸ ਵਿੱਚ ਅੜਿੱਕਾ ਬਣ ਜਾਵੇ, ਉਸ ਨੂੰ ਮਾਰਗਦਰਸ਼ਨ ਕਹਿਣਾ ਹੀ ਗਲਤ ਹੋਵੇਗਾ। ਸਹੀ ਗੱਲ ਹੈ ਜੀ। ਤੁਸੀਂ ਕੋਈ ਸਵੈ ਕਾਵਿ ਚਿੱਤਰ ਵੀ ਲਿਖਿਆ ਹੈ ਜਾਂ ਕੋਈ ਅਜਿਹੀ ਕਵਿਤਾ ਜਿਹਦੇ ਬਾਰੇ ਤੁਸੀਂ ਇਹ ਕਹਿ ਸਕੋ ਕਿ ਇਹ ਕਵਿਤਾ ਤੇ ਮੈਂ ਇੱਕੋ ਹੀ ਹਾਂ? ਅੰਮ੍ਰਿਤ ਬੋਲੀ, ਮੈਂ ਕੋਈ ਉਚੇਚੇ ਤੌਰ ਤੇ ਤਾਂ ਸਵੈ ਕਾਵਿ ਚਿੱਤਰ ਨਹੀਂ ਲਿਖਿਆ, ਪਰ ਗਹਿਰੇ ਹੋ ਕੇ ਸੋਚੀਏ ਤਾਂ ਕਵੀ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਹਰ ਕਵਿਤਾ ਵਿੱਚ ਸ਼ਾਮਿਲ ਹੁੰਦਾ ਹੈ। ਮੈਂ ਵੀ ਆਪਣੀਆਂ ਜੇ ਸਾਰੀਆਂ ਨਹੀਂ ਤਾਂ ਬਹੁਤ ਸਾਰੀਆਂ ਕਵਿਤਾਵਾਂ ਨਾਲ ਆਪਣੇ ਆਪ ਨੂੰ ਇੱਕ ਮਿੱਕ ਮਹਿਸੂਸ ਕਰਦੀ ਹਾਂ, ਪਰ ਜਿਸ ਕਵਿਤਾ ਦਾ ਮੈਂ ਵਿਸ਼ੇਸ਼ ਤੌਰ ਤੇ ਜ਼ਿਕਰ ਕਰਨਾ ਚਾਹੁੰਦੀ ਹਾਂ, ਉਹ ਕਵਿਤਾ ਹੈ ਸਬਕ, ਜਿਹਦੇ ਵਿੱਚ ਉਹ ਮਾਂ ਵੀ ਮੈਂ ਹਾਂ ਤੇ ਉਹ ਧੀ ਵੀ ਮੇਰੀ ਆਪਣੀ ਧੀ ਹੈ, ਡਿੰਪੀ।
ਤੇ ਮੈਂ ਸੱਚਮੁੱਚ ਚਾਹੁੰਦੀ ਸੀ ਕਿ ਡਿੰਪੀ ਛੇਤੀ ਛੇਤੀ ਪੜ੍ਹ ਜਾਵੇ ਤੇ ਜਾਗਰੂਕ ਸੋਚ ਵਾਲੀ ਕੁੜੀ ਦੇ ਤੌਰ ਤੇ ਜਿਉਣਾ ਸਿੱਖੇ। ਉਹ ਮੇਰੀ ਹਮਰਾਜ਼ ਅਤੇ ਮੇਰੀ ਸਹੇਲੀ ਬਣ ਜਾਵੇ। ਅਸੀਂ ਇੱਕ ਦੂਜੇ ਦੀ ਸ਼ਕਤੀ ਬਣ ਕੇ ਜਿਸ ਮਾਹੌਲ ਵਿੱਚ ਮੈਂ ਜਿਉ ਰਹੀ ਹਾਂ, ਉਸ ਮਾਹੌਲ ਨੂੰ ਬਦਲ ਦੇਈਏ ਤੇ ਸ਼ਬਦਾਂ ਦੇ ਉਲਟੇ ਅਰਥਾਂ ਨੂੰ ਸਹੀ ਕਰ ਲਈਏ। ਮੈਂ ਉਹ ਕਵਿਤਾ ਹੁਣ ਦੇ ਪਾਠਕਾਂ ਨਾਲ ਸਾਂਝੀ ਕਰਨੀ ਚਾਹੁੰਦੀ ਹਾਂ। ਮੇਰੀ ਨੰਨ੍ਹੀ ਬੱਚੀ, ਤੇਰੀ ਮਲੂਕ ਗੱਲ੍ਹ ਤੇ ਉੱਭਰੀ ਹੋਈ ਆਪਣੇ ਕਠੋਰ ਹੱਥ ਦੀ ਲਾਸ ਵੇਖ ਕੇ ਮੈਂ ਬਹੁਤ ਸ਼ਰਮਸਾਰ ਹਾਂ। ਮੈਨੂੰ ਮਾਫ਼ ਕਰ, ਮੈਂ ਤੇਰੀ ਗੁਨਾਹਗਾਰ ਹਾਂ। ਪਤਾ ਨਹੀਂ ਕਿਉਂ ਤੇਰੀ ਉਮਰ ਅਤੇ ਸਮਰੱਥਾ ਦੇ ਉਲਟ ਮੈਂ ਚਾਹੁੰਦੀ ਹਾਂ ਕਿ ਤੂੰ ਛੇਤੀ ਛੇਤੀ ਸਿੱਖ ਜਾਵੇਂ ਊੜਾ ਆੜਾ, ਕਾਇਦਾ, ਕਿਤਾਬ ਤੇ ਕਵਿਤਾ, ਤੇ ਜਾਣ ਜਾਵੇਂ ਮਰਦ ਮਾਇਨੇ ਹਕੂਮਤ, ਔਰਤ ਮਾਇਨੇ ਬੇਬਸੀ, ਝਾਂਜਰ ਮਾਇਨੇ ਬੇੜੀ, ਚੂੜੀ ਮਾਇਨੇ ਹੱਥਕੜੀ। ਤੈਨੂੰ ਇਹ ਵੀ ਪਤਾ ਲੱਗੇ ਕਿ ਇਹਨਾਂ ਸ਼ਬਦਾਂ ਦੇ ਉਲਟੇ ਅਰਥ ਕਿਸ ਨੇ ਅਤੇ ਕਿਉਂ ਬਣਾਏ ਨੇ। ਚਾਹੀਦਾ ਤਾਂ ਸੀ ਮਰਦ ਮਾਇਨੇ ਮੁਹੱਬਤ, ਔਰਤ ਮਾਇਨੇ ਵਫਾ, ਝਾਂਜਰ ਮਾਇਨੇ ਨ੍ਰਿਤ, ਚੂੜੀ ਮਾਇਨੇ ਅਦਾ। ਇਸ ਲਈ ਮੈਂ ਚਾਹੁੰਦੀ ਹਾਂ ਤੂੰ ਛੇਤੀ ਛੇਤੀ ਸਿੱਖ ਜਾਵੇਂ ਊੜਾ ਆੜਾ, ਕਾਇਦਾ, ਕਿਤਾਬ ਤੇ ਕਵਿਤਾ, ਤੇ ਮੁਕਤ ਕਰ ਸਕੇਂ ਸ਼ਬਦਾਂ ਨੂੰ ਗਲਤ ਅਰਥਾਂ ਦੀ ਕੈਦ ਚੋਂ, ਲੜ ਸਕੇਂ ਸ਼ਬਦਾਂ ਦੇ ਸਹੀ ਅਰਥਾਂ ਲਈ, ਮੇਰੀ ਪਿਆਰੀ ਬੱਚੀ। ਸਵਾਲ: ਕਵਿਤਾ ਤੇ ਮੁਹੱਬਤ ਦਾ ਰਿਸ਼ਤਾ ਪਹਿਲੇ ਦਿਨ ਤੋਂ ਹੀ ਹੈ। ਆਪਣੀਆਂ ਪਿਆਰ ਕਵਿਤਾਵਾਂ ਦੀ ਮੁਹੱਬਤੀ ਜ਼ਮੀਨ ਬਾਰੇ ਕੁਝ ਦੱਸ ਸਕਦੇ ਹੋ? ਅੰਮ੍ਰਿਤ ਬੋਲੀ, ਬਾਬਾ ਫਰੀਦ ਲਿਖਦੇ ਹਨ, ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਬਾਹੂ ਕਹਿੰਦਾ ਹੈ, ਇਸ਼ਕ ਸਲਾਮਤ ਰੱਖਾਂ ਬਾਹੂ, ਦਿਆਂ ਈਮਾਨੇ ਧਰੋਹੀ ਹੂ। ਗੁਰੂ ਨਾਨਕ ਜੀ ਫਰਮਾਉਂਦੇ ਹਨ, ਜਾਲਿਓ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੇ। ਭਗਤ ਰਵਿਦਾਸ ਨੇ ਕਿਹਾ ਹੈ, ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਤੇ ਦਸ਼ਮੇਸ਼ ਪਿਤਾ ਦਾ ਉਚਾਰਨ ਹੈ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਤੁਸੀਂ ਜਿਵੇਂ ਪੁੱਛਿਆ ਹੈ ਮੇਰੀਆਂ ਕਵਿਤਾਵਾਂ ਦੀ ਮੁਹੱਬਤੀ ਜ਼ਮੀਨ ਬਾਰੇ, ਮੈਂ ਮੁਹੱਬਤ ਨੂੰ ਮਨੁੱਖਤਾ ਦੀ ਸਭ ਤੋਂ ਉੱਚੀ ਕਦਰ ਕੀਮਤ ਮੰਨਦੀ ਹਾਂ ਤੇ ਮੇਰੀ ਸਮਝ ਅਨੁਸਾਰ ਸਭ ਤੋਂ ਵੱਡੀ ਖੁਸ਼ੀ ਵੀ ਇਹੀ ਹੈ। ਮੈਂ ਮੁਹੱਬਤ ਦੇ ਜਜ਼ਬੇ ਨੂੰ ਵਡਿਆਇਆ ਹੈ, ਇਸ ਦੀ ਅਜ਼ਮਤ ਨੂੰ ਗਾਇਆ ਹੈ, ਮੁਹੱਬਤ ਦੇ ਸੰਜੋਗ ਵਿਯੋਗ ਨੂੰ, ਮੁਹੱਬਤੀ ਤੜਪ ਨੂੰ, ਇਸ ਦੇ ਤਸੀਹਿਆਂ ਨੂੰ ਮੈਂ ਆਪਣੇ ਦਿਲ ਵਾਂਗ ਹੀ ਕਵਿਤਾ ਦੇ ਕੇਂਦਰ ਵਿੱਚ ਥਾਂ ਦਿੱਤੀ ਹੈ। ਕਿਸੇ ਧਰਮ ਈਮਾਨ ਦੀ ਉੱਚਤਾ ਨੂੰ ਪਰਖਣ ਲਈ, ਕਿਸੇ ਸਿਧਾਂਤ ਜਾਂ ਆਦਰਸ਼ ਦੇ ਖਰੇ ਖੋਟੇਪਨ ਨੂੰ ਪਰਖਣ ਲਈ, ਕਿਸੇ ਨਿਜ਼ਾਮ ਦੀ ਕਾਮਯਾਬੀ ਨੂੰ ਅਜ਼ਮਾਉਣ ਲਈ ਜੇ ਕੋਈ ਕਸੌਟੀ ਹੈ ਤਾਂ ਉਹ ਮੁਹੱਬਤ ਹੀ ਹੈ।
ਮੇਰਾ ਮਤਲਬ ਹੈ ਕਿ ਜੇਕਰ ਅਸੀਂ ਕਿਸੇ ਖਾਸ ਰਾਜ ਪ੍ਰਬੰਧ ਲਈ ਸੰਘਰਸ਼ ਕਰਦੇ ਹਾਂ, ਕਿਸੇ ਸੁਚੱਜੇ ਉਸਾਰੂ ਨਿਜ਼ਾਮ ਲਈ ਲੜਦੇ ਹਾਂ, ਤਾਂ ਆਰਥਿਕ ਵਸੀਲਿਆਂ ਤੋਂ ਬਾਅਦ ਵੱਡਾ ਪ੍ਰਸ਼ਨ ਇਹੀ ਉੱਠਦਾ ਹੈ ਕਿ ਕੀ ਇਹ ਰਾਜ ਪ੍ਰਬੰਧ ਮਨੁੱਖਤਾ ਦੀਆਂ ਕੋਮਲ ਭਾਵਨਾਵਾਂ ਦੀ, ਉਸ ਦੇ ਹੁਸਨ ਜਮਾਲ ਦੀ ਰੱਖਿਆ ਕਰ ਸਕੇਗਾ? ਇਸ ਜ਼ਿੰਦਗੀ ਦੀ ਲੀਲਾ ਨੂੰ ਜੇ ਕੋਈ ਸਦੀਵੀ ਤੇ ਗਹਿਰਾ ਅਰਥ ਦੇਣਾ ਹੋਵੇ ਤਾਂ ਉਹ ਮੁਹੱਬਤ ਹੀ ਹੋ ਸਕਦਾ ਹੈ। ਨਿਆਂ, ਖੁਸ਼ਹਾਲੀ, ਬਰਾਬਰੀ, ਇਹ ਸਾਰੇ ਰਸਤੇ ਉੱਧਰ ਨੂੰ ਨਹੀਂ ਜਾਂਦੇ ਤਾਂ ਹੋਰ ਫਿਰ ਕਿੱਧਰ ਨੂੰ ਜਾਂਦੇ ਹਨ?